ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆਓ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਜੀ ਜਾਪਲੀਨ ਦੇ ਨਾਲ। ਆ ਵੇਖੋ, ਅੱਜ ਜਾਪਲੀਨ ਸਾਡੀ ਸਕੂਲ ਚੱਲੀ ਆ। ਲਓ ਜੀ, ਸਕੂਲ ਦੀ ਤਿਆਰੀ ਹੋ ਰਹੀ ਆ, ਡਰੈਸ ਯੂਨੀਫਾਰਮ ਪਾ ਰਹੀ ਆ। ਅੱਜ ਇਹਦਾ ਵੀ ਸਕੂਲ ਓਪਨ ਹੋ ਗਿਆ ਏ। ਇਹ ਸਕੂਲ ਹੀ ਵਧੀਆ ਰਹਿੰਦੇ ਨੇ ਬੱਚੇ, ਘਰੇ ਤੇ ਬੜੇ ਹੀ ਤੰਗ ਪਰੇਸ਼ਾਨ ਕਰਦੇ ਨੇ। ਅੱਜ ਜਾਪਲੀਨ ਲੱਗੂ ਪਤਾ ਤੈਨੂੰ ਹਨਾ ਸਕੂਲੋਂ। ਕਿੰਨੇ ਵਜੇ ਛੁੱਟੀ ਹੋ ਗਈ?
ਤਿੰਨ।
ਤਿੰਨ ਵਜੇ ਆਉਣਾ ਹੈ ਅੱਜ, ਤਿੰਨ ਵਜੇ ਛੁੱਟੀ ਹੋਣੀ, ਸਵਾ ਕੁ ਤਿੰਨ ਆਈ ਜਾਏਂਗੀ ਘਰੇ, ਤਿੰਨ ਵਜੇ ਤੇ ਸ਼ਾਮ ਤਾਈਂ ਵਧੀਆ ਰਹਾਂਗੇ ਨਾ ਟੈਨਸ਼ਨ ਫਰੀ। ਮੈਂ ਵੀ ਬਹੁਤ ਤੰਗ ਕਰਦੇ ਨੇ ਬਹੁਤ ਜ਼ਿਆਦਾ ਘਰੇ। ਸਕੂਲੇ ਠੀਕ ਰਹਿੰਦੇ, ਘਰੇ ਨਾ ਨਾ ਪੜ੍ਹਨਾ ਨਾ ਨਾ ਲਿਖਣਾ ਹੁੰਦਾ ਇਹਨਾਂ ਨੇ। ਸਾਰਾ ਦਿਨ ਖੇਡ ਲਓ, ਲੁੱਡੋ ਖੇਡ ਲਓ, ਮੋਬਾਇਲ ਵੇਖ ਲਓ, ਗੇਮਾਂ ਖੇਡ ਲਓ, ਇਹੀ ਕੰਮ ਚੱਲਦਾ ਹੈ ਜੀ ਸਾਰਾ ਦਿਨ ਇਹਨਾਂ ਦਾ। ਤੇ ਆਹ ਵੇਖੋ ਕਮਰੇ ਦੀ ਹਾਲਤ, ਬੇਹਾਲ ਹੋਇਆ ਪਿਆ, ਹਾਲ ਬੇਹਾਲ ਸਾਡੇ ਕਮਰੇ ਦਾ। ਜਦੋਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਉਸ ਤੋਂ ਮਗਰੋਂ ਸਾਰੀ ਬਾਅਦ 'ਚ ਸੈਟਿੰਗ ਕਰਨੀ ਪੈਂਦੀ ਆ। ਤਾਂ ਹਾਲ ਬੇਹਾਲ ਕਮਰੇ ਦਾ ਹੋਇਆ ਪਿਆ ਜੀ, ਵੇਖੋ। ਇਧਰ ਸਾਡਾ ਰੂਮ ਹੀਟਰ ਲੱਗਾ ਏ, ਆਹ ਵੇਖੋ ਚੱਲਣ ਦਿਆ। ਹੂੰ ਤੇ ਇਹ ਜਾਪਲੀਨ ਮੈਡਮ ਸਾਡੀ ਨਾ ਇਹਦੇ ਅੱਗੇ ਕੱਪੜੇ ਸੇਕ ਸੇਕ ਕੇ ਪਾਉਂਦੀ ਆ ਸਵੇਰੇ, ਇਹਨਾਂ ਨੂੰ ਠੰਡ ਲੱਗਦੀ ਆ, ਫਿਰ ਇਹ ਕੱਪੜੇ ਸੇਕ ਸੇਕ ਕੇ ਇਹਦੇ ਅੱਗੇ ਗਰਮ ਕਰ ਕਰਕੇ ਪਾਉਂਦੀ ਆ। ਤੇ ਇੱਕ ਹੋਰ ਗੱਲ ਕੱਢ ਲਾ, ਸਾਡੇ ਏਕਮਵੀਰ ਨੇ ਨਾ ਕੱਪੜੇ ਸੇਕਦਾ ਸੀ ਇਹਦੇ ਅੱਗੇ, ਉਹ ਵੀ ਜਾਪਲੀਨ ਦੀ ਰੀਸ ਕਰਦਾ ਸੀ। ਇਹ ਹੀਟਰ ਹੈ ਦੂਜਾ, ਇਹਦੇ ਅੱਗੇ ਆ ਲੋਹੇ ਦੀਆਂ ਤਾਰਾਂ ਆਈਆਂ ਵਾਲਾ, ਨਾਲ ਜੋੜ ਜੋੜ ਕੇ ਸੇਕਦਾ ਸੀ। ਸ਼ਰਟ ਸਾੜ ਲਈ ਸਕੂਲ ਵਾਲੀ ਆਪਦੀ ਉਹਨੇ ਮਗਰੋਂ ਦੀ, ਫੇਰ ਉਹਨੇ ਚੁੱਪ ਕਰਕੇ ਪਾ ਲਈ, ਦੱਸਿਆ ਵੀ ਨਹੀਂ ਵੀ ਮੰਮੀ ਆਹ ਕੰਮ ਕਾਰਾ ਹੋ ਗਿਆ ਮੇਰੇ ਤੋਂ। ਜਦੋਂ ਮੈਨੂੰ ਸਮੈਲ ਜੀ ਆਈ ਨਾ ਜਾਪਲੀ ਨੇ, ਤੂੰ ਤੇ ਪਈ ਸੀ ਲੰਮੇ, ਸਮੈਲ ਜੀ ਆਈ ਜਦੋਂ ਤਾਂ ਪਾ ਪੂ ਕੇ ਨਾ ਉੱਧਰ ਖੜਾ ਸੀ ਪਰੇ ਹੋ ਕੇ, ਉਸ ਤੂੰ ਵੀ ਸਾੜ ਲਈ। ਹੁਣ ਬਾਅਦ 'ਚ ਨਵੇਂ ਕੋਈ ਨਹੀਂ ਲੈ ਕੇ ਦੇਣੇ, ਅਸੀਂ ਸੜੇ ਹੋਏ ਪਾ ਕੇ ਜਾਇਓ ਆਪੇ, ਔਰ ਵਾਰੀ ਵਾਰੀ ਨਹੀਂ ਨਵੇਂ ਲੈ ਕੇ ਦਿੱਤੇ ਜਾਂਦੇ। ਸਾੜ ਸੁੜ ਕੇ ਬਾਅਦ ਚ ਪਾਈ ਬੈਠਾ ਸੀ ਗੱਲ, ਮੈਂ ਕਿਹਾ ਵੇ ਕਾਹਦੀ ਆਈ ਜਾਂਦੀ ਸਮੈਲ ਜੀ, ਜਿਵੇਂ ਕੁਛ ਕੀ ਕੀਤੇ ਕੀ ਹੋਏ। ਫਿਰ ਮੈਂ ਅੰਦਰੋਂ ਆਈ ਰਸੋਈ ਚੋਂ, ਮੈਂ ਵੇਖਿਆ ਕੁਛ ਨਹੀਂ ਹੋਇਆ, ਕੁਛ ਨਹੀਂ। ਕਹਿੰਦਾ ਅੰਮਾ ਤੂੰ ਤੂੰ ਕੁਛ ਸਾੜ ਲਿਆ ਇੱਥੇ ਲੱਗਦਾ, ਵਿਖਾ ਮੈਨੂੰ। ਐਂ ਖੜਾ ਸੀ ਮੂੰਹ ਜਿਹਾ ਬਣਾ ਕੇ ਲੋਕੇ ਜੇ। ਫਿਰ ਮੈਨੂੰ ਵੇਖਿਆ ਵੇਖਿਆ ਤੇ ਫਿਰ ਮੈਂ ਇਹਨੂੰ ਪਿੱਛੋਂ ਵੇਖਿਆ, ਉਹਨੇ ਇੱਥੋਂ ਸਾੜੀ ਹੋਈ ਥੋੜੀ ਜਿਹੀ ਸ਼ਰਟ। ਮੈਂ ਕਿਹਾ ਹੁਣ ਪਾ ਕੇ ਜਾ ਐਵੇਂ ਹੀ ਹੁਣ ਤੈਨੂੰ ਮੈਂ ਹੁਣ ਮੈਂ ਕੀ ਕਰਾਂ, ਮੈਂ ਜੈਕਟ ਪਾ ਲਾ ਉੱਤੋਂ ਦੀ, ਹੁਣ ਲਾਵੀਂ ਨਾ। ਐਵੇਂ ਹੀ ਬਾਅਦ ਚੋਂ ਗਿਆ ਉਹ ਉੱਤੇ ਜੈਕਟ ਪਾ ਕੇ। ਕੰਮ ਪੁੱਠੇ ਕਰਦੇ ਨੇ ਏਡੇ ਇਹ, ਕੀ ਕੀਤਾ ਜਾਵੇ। ਇਹ ਜਾਪਲੀਨ ਦਾ ਟਿਫਨ ਆਪਾਂ ਰੈਡੀ ਕਰ ਦਿੱਤਾ ਏ, ਪਾਣੀ ਦੀ ਬੋਤਲ, ਟਿਫਨ ਰੈਡੀ ਕਰਤਾ ਏ। ਏਕਮਵੀਰ ਸਕੂਲ ਚਲੇ ਗਿਆ ਏ।
ਏਕਮਵੀਰ ਸਕੂਲ ਚਲੇ ਗਿਆ, ਉਹਦਾ ਇਹਦਾ ਟਾਈਮ ਥੋੜ੍ਹਾ ਜਿਹਾ ਚੇਂਜ ਹੋ ਗਿਆ ਸਕੂਲ ਦਾ। ਜਾਪਲੀਨ ਦਾ ਲੇਟ ਆ, ਇਹਦਾ ਨੌ ਵਜੇ ਦਾ ਤੇ ਉਹਦਾ ਅੱਠ ਵਜੇ ਦਾ ਹੀ ਹੈ, ਤਾਂ ਉਹ ਸੱਤ ਪੰਜਾਹ ਦਾ ਨਿਕਲ ਜਾਂਦਾ ਟਾਈਮ ਨਾਲ। ਜਾਪਲੀਨ ਅੱਜ ਰੈਡੀ ਹੋ ਰਹੀ ਆ। ਜਲਦੀ ਕਰ ਫਿਰ, ਤਾਂ ਸਿਰ ਵਾਹ ਕੇ ਦਵਾਂ ਗੁੱਤਾਂ ਕਰਦਾ। ਇਹ ਮੈਡਮ ਜੀ ਨਹਾ ਨੂਹ ਕੇ ਤੇ ਫਿਰ ਰਜਾਈ 'ਚ ਵੜ ਕੇ ਪੈ ਗਏ ਸੀ। ਮੈਂ ਕਿਹਾ ਹੁਣ ਉੱਠ ਜਾ, ਦੁਬਾਰਾ ਨਹੀਂ ਸੌਣਾ, ਸਕੂਲ ਜਾਣਾ ਹੈ। ਲਓ ਜੀ, ਜਾਪਲੀਨ ਸਾਡੀ ਹੋ ਗਈ ਰੈਡੀ, ਸਿਰ ਇਹਦਾ ਵਾਹ ਦਿੱਤਾ ਆਪਾਂ ਤੇ ਹੁਣ ਇਹ ਸ਼ੂਜ਼ ਪਾ ਰਹੀ ਆ, ਵੇਖੋ। ਜਾਪਲੀਨ ਜਲਦੀ ਕਰ ਲਾ।
ਹੋ ਗਿਆ।
ਡਨ, ਫਿਨਿਸ਼ ਸਾਰਾ ਕੁਝ। ਚਲੋ, ਕੈਪ ਲੈਣੀ ਸਿਰ ਤੇ? ਹਾਂ, ਲੈ ਲੈ, ਠੰਡ ਲੱਗੂ ਬਾਹਰ, ਦਸਤਾਨੇ ਲੈ ਲੈ, ਨਾਲੇ ਹੱਥਾਂ ਤੇ ਪਾ ਲਾ। ਉਹ ਪਈ ਉਥੇ ਰੈੱਡ ਜਿਹੇ ਕਲਰ ਦੇ ਅਲਮਾਰੀ ਤੇ ਪਾ ਲਾ, ਠੰਡ ਲੱਗਣੀ ਅਗਰੀ ਘਰੇ ਤੇ ਨਹੀਂ ਲੱਗਦੀ ਪਰ ਬਾਹਰ ਲੱਗੂਗੀ, ਫਿਰ ਗਰਮੀ ਲੱਗੂ ਬਾਅਦ 'ਚ ਛੁੱਟੀ ਟਾਈਮ ਬੈਗ 'ਚ ਪਾ ਲਈ। ਜਾਪਲੀਨ ਚੱਲੀ ਚੱਲੀ ਆ ਸਕੂਲ ਨੂੰ। ਚਲੋ ਜਾਪਲੀਨ, ਸਾਈਕਲ ਸਾਫ਼ ਕਰ ਲੈਣਾ ਸੀ ਕੱਪੜਾ ਮਾਰ ਕੇ, ਕੀਤਾ ਹੀ ਕਿ ਨਹੀਂ?
ਕਰ ਲਿਆ ਸੀ।
ਦੇਵਾਂ? ਚੱਲ ਫਿਰ ਧਿਆਨ ਨਾਲ, ਆਰਾਮ ਨਾਲ ਸਾਈਡ ਸਾਈਡ ਤੇ ਜਾਣਾ ਹੈ, ਠੀਕ ਆ? ਧੁੱਪ ਨਿਕਲ ਆਈ ਆਪਣੇ, ਸੂਰਜ ਨਿਕਲੀ ਜਾਂਦਾ ਹੈ। ਆਰਾਮ ਨਾਲ ਜਾਈਂ ਸਾਈਡ ਤੇ, ਠੀਕ ਆ? ਚੰਗਾ, ਬਾਏ ਬਾਏ। ਹੂੰ, ਚਲੋ ਚਲੋ। ਇਹ ਸਭ ਬੱਚਿਆਂ ਦੀਆਂ ਸਕੂਲ ਵਾਲੀਆਂ ਗੱਡੀਆਂ, ਬੱਸਾਂ, ਵੈਨਾਂ ਜਾਂਦੀਆਂ ਪਈਆਂ ਨੇ। ਸਕੂਲ ਦਾ ਟਾਈਮ ਆ ਸਾਰਿਆਂ ਦਾ। ਸਾਡੇ ਇਹਨਾਂ ਦਾ ਸਕੂਲ ਨੇੜੇ ਹੀ ਆ। Bye bye. School ਨੇੜੇ ਹੀ ਆ ਤੇ ਇਸ ਕਰਕੇ ਸਾਈਕਲਾਂ ਤੇ ਜਾਂਦੇ ਨੇ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਆਪਾਂ ਆ ਗਏ ਆ ਜੀ ਘਰੇ। ਥੋੜ੍ਹੀ ਜਿਹੀ ਕਮਰੇ ਦੀ ਸੈਟਿੰਗ ਕਰ ਲਈ ਆਪਾਂ, ਬੈੱਡ ਬੁੱਡ ਸੈੱਟ ਕਰ ਲਏ, ਸਮਾਨ ਸਮੂਨ ਜੋ ਖਿਲਰਿਆ ਸੀ ਜ਼ਿਆਦਾ ਆਪਾਂ ਸੈੱਟ ਸੁੱਟ ਕਰਕੇ ਰੱਖ ਦਿੱਤਾ ਹੈ। ਤੇ ਦੂਜੇ ਕਮਰੇ 'ਚ ਵੀ ਆਪਾਂ ਥੋੜ੍ਹਾ ਸਮਾਨ ਸੈੱਟ ਕਰ ਦਿੱਤਾ। ਬੈੱਡ ਬੁੱਡ ਖਲਾਰਾ ਬਹੁਤ ਪੈ ਜਾਂਦਾ ਜਦੋਂ ਬੱਚੇ ਸਕੂਲ ਜਾਂਦੇ ਨੇ। ਸਮਾਨ ਕਿਤੇ ਕੱਪੜੇ, ਜੁੱਤੇ, ਚੱਪਲਾਂ ਕਿਤੇ ਕਿਤੇ ਖਿਲਾਰ ਖਿਲਾਰ ਕੇ ਸੁੱਟੇ ਹੁੰਦੇ ਨੇ, ਸਾਰੇ ਮਗਰੋਂ ਸੈੱਟ ਕਰਕੇ ਰੱਖਣੇ ਪੈਂਦੇ ਨੇ। ਹੁਣ ਆਪਾਂ ਪੀਵਾਂਗੇ ਜੀ ਚਾਹ ਬਹਿ ਕੇ ਦੋ ਮਿੰਟ। ਚਲੋ ਜੀ, ਆਪਾਂ ਕਰਦੇ ਹਾਂ ਜੀ ਚਾਹ ਗਰਮ। ਚਾਹ ਆਪਣੀ ਗਰਮ ਹੋ ਗਈ ਤਾਂ ਆਪਾਂ ਚਾਹ ਲੈ ਕੇ ਆ ਗਏ ਅੰਦਰ, ਤਾਂ ਹੁਣ ਆਪਾਂ ਬਹਿ ਕੇ ਚਾਹ ਪੀਵਾਂਗੇ। ਆ ਜਾਓ ਜਿੰਨਾ ਜਿੰਨਾ ਨੇ ਚਾਹ ਪੀਣੀ ਹੈ ਤੇ ਆ ਜਾਓ ਜੀ।
ਬੱਚਿਆਂ ਨੂੰ ਸਕੂਲੋਂ ਭੇਜ ਕੇ ਥੋੜ੍ਹਾ ਜਿਹਾ ਟਾਈਮ ਜਿਹੜਾ ਉਹ ਹੁੰਦਾ ਬ੍ਰੇਕ ਟਾਈਮ, ਫ੍ਰੀ ਟਾਈਮ, ਥੋੜ੍ਹਾ ਜਿਹਾ ਬੈਠ ਕੇ ਚਾਹ ਚੂਹ ਪੀ ਲਈਦੀ ਆ। ਰੋਟੀ ਆਪਾਂ ਥੋੜ੍ਹੀ ਠਹਿਰ ਕੇ ਬਣਾਵਾਂਗੇ ਤੇ ਖਾਵਾਂਗੇ। ਕਿ ਆਪਾਂ ਹੁਣ ਚਾਹ ਪੀਂਦੇ ਪਏ ਆ। ਜਿਨ੍ਹਾਂ ਜਿਨ੍ਹਾਂ ਨੇ ਚਾਹ ਪੀਣੀ ਆ ਤੇ ਆ ਜਾਓ, ਜਿਹੜੇ ਚਾਹ ਦੇ ਸ਼ੌਕੀਨ ਨੇ। ਚਾਹ ਆਪਾਂ ਗੁੜ ਦੀ ਬਣਾਈ ਆ ਜੀ, ਬੜੀ ਟੇਸਟੀ ਬਣੀ ਆ, ਬੜਾ ਹੀ ਆਨੰਦ ਆਉਂਦਾ ਪਿਆ ਚਾਹ ਪੀਣ ਦਾ। ਗੁੜ ਦੀ ਚਾਹ ਪੀਣ ਦਾ ਸਿਆਲ ਦੇ ਵਿੱਚ ਬਹੁਤ ਮਨ ਕਰਦਾ ਤੇ ਬਹੁਤ ਹੀ ਸਵਾਦ ਬਣਦੀ ਹੈ ਤੇ ਬੜੀ ਵਧੀਆ ਲੱਗਦੀ। ਉਹਦੀ ਚਾਹ ਆਪਣੀ ਹੋ ਗਈ ਖਤਮ। ਤੇ ਕੱਲ੍ਹ ਪਰਸੋਂ ਲੋਹੜੀ ਮਾਘੀ ਮਾਘੀ ਲੰਘ ਕੇ ਗਈ ਆ। ਤੇ ਲੋਹੜੀ ਦੇ ਦਿਨ ਜਿਹੜੇ ਬਣਾਉਂਦੇ ਨੇ ਰਾਤ ਨੂੰ ਖਿਚੜੀ, ਜਿਹਨੂੰ ਕਹਿੰਦੇ ਨੇ ਪੋਹ ਰਿੱਧੀ ਮਾਘ ਖਾਧੀ, ਤੇ ਉਹ ਅਸੀਂ ਵੀ ਬਣਾਈ ਸੀਗੀ ਖਿਚੜੀ ਰਾਤ ਨੂੰ ਲੋਹੜੀ ਵਾਲੇ ਦਿਨ। ਤੇ ਸਵੇਰੇ ਮਾਘੀ ਵਾਲੇ ਦਿਨ ਸਵੇਰੇ ਉੱਠ ਕੇ ਸਵੇਰੇ ਸਵੇਰੇ ਇਸ਼ਨਾਨ ਕਰਕੇ ਤੇ ਫਿਰ ਅਸੀਂ ਸਵੇਰੇ ਪਹਿਲਾਂ ਖਿਚੜੀ ਖਾਧੀ ਦਹੀਂ ਪਾ ਕੇ, ਫਿਰ ਚਾਹ ਪੀਤੀ ਮਗਰੋਂ। ਤੇ ਸਾਰਿਆਂ ਦੇ ਆਪੋ ਆਪਣੇ ਰਿਵਾਜ ਹੁੰਦੇ, ਕੋਈ ਨਹੀਂ ਵੀ ਬਣਾਉਂਦਾ, ਕੋਈ ਖਿਚੜੀ ਦੀ ਜਗ੍ਹਾ ਹੋਰ ਕੁਛ ਚੀਜ਼ ਵੀ ਬਣਾਉਂਦਾ ਹੈ। ਅਸੀਂ ਤੇ ਖਿਚੜੀ ਬਣਾਈਦੀ ਆ ਰਾਤ ਨੂੰ, ਤੇ ਸਵੇਰੇ ਉੱਠ ਕੇ ਰਾਤ ਨੂੰ ਪੋਹ ਵਾਲੇ ਦਿਨ ਬਣਾਈ ਜਾਂਦੀ ਹੈ ਤੇ ਮਾਘੀ ਵਾਲੇ ਦਿਨ ਅਗਲੇ ਦਿਨ ਖਾਧੀ ਜਾਂਦੀ ਉਹ। ਤੁਹਾਡੇ ਚੋਂ ਕਿਹੜੇ ਕਿਹੜੇ ਖਾਂਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਸਾਨੂੰ ਪੋਹ ਰਿੱਧੀ ਮਾਘ ਖਾਧੀ। ਵੇਖੋ ਜੀ, ਧੁੱਪ ਸਾਡੇ ਨਿਕਲ ਆਈ ਆ, ਸਾਡੇ ਟਾਈਮ ਨਾਲ ਹੀ ਧੁੱਪ ਨਿਕਲ ਆਉਂਦੀ ਆ। ਆਵੇ ਇੱਧਰ ਖਿੜਕੀ ਤੋਂ ਬਾਹਰ ਧੁੱਪ ਆ ਰਹੀ ਹੈ, ਕੰਧ ਤੇ ਦੀਵਾਰ ਤੇ ਪੈ ਰਹੀ। ਆਪਾਂ ਹੁਣ ਆਪਣੇ ਘਰ ਦੇ ਕੰਮ ਕਾਰ ਬਾਕੀ ਦੇ ਨਿਬੇੜ ਲਈਏ। ਅਜੇ ਮੇਰਾ ਝਾੜੂ ਪੋਚਾ ਲੱਗਣ ਵਾਲਾ ਏ, ਬਰਤਨ ਵਗੈਰਾ ਸਾਫ਼ ਕਰਦੇ ਹਰ, ਕੱਪੜੇ ਕੁੱਪੜੇ ਵੀ ਧੋਣ ਵਾਲੇ ਨੇ ਕੁਛ। ਫਿਰ ਬਾਹਰ ਬੈਠ ਕੇ ਅਸੀਂ ਧੁੱਪ ਸੇਕਾਂਗੇ, ਧੁੱਪ ਦਾ ਆਨੰਦ ਲਵਾਂਗੇ। ਚਲੋ ਜੀ, ਠੀਕ ਆ, ਬਾਏ ਬਾਏ ਸਾਰਿਆਂ ਨੂੰ।